1 ਜੁਲਾਈ 1/7/2025 ਤੇ ਅੱਜ ਸਵੇਰੇ ਸਵੇਰੇ ਹੀ ਅੰਮ੍ਰਿਤ ਵੇਲੇ ਜੋ ਪਿਛਲੇ ਕਾਫੀ ਦਿਨਾਂ ਤੋਂ ਗਰਮੀ ਪੈ ਰਹੀ ਸੀ ਤੇ 4-5 ਦਿਨ ਹੋ ਗਏ ਕਾਫੀ ਹਰ ਰੋਜ਼ ਬਾਰਿਸ਼ ਵੀ ਪੈਂਦੀ, ਪਰ ਅੱਜ ਕਾਫੀ ਤੇਜ਼ ਬਾਰਿਸ਼ ਹੋਣ ਦੇ ਨਾਲ ਦੇਖੋ ਗਲੀਆਂ ਦੇ ਵਿੱਚ ਪਾਣੀ ਹੀ ਪਾਣੀ ਹੋ ਗਿਆ ਹੈ। ਸੋ ਦੇਖੋ ਮੋਟਰਸਾਈਕਲ ਵੀ ਟਾਇਰ ਅੱਧੇ ਡੁੱਬ ਚੁੱਕੇ ਆ ਤੇ ਤਕਰੀਬਨ ਬਹੁਤ ਪਾਣੀ ਹੋ ਚੁੱਕਾ ਹੈ। ਸੋ ਦੇਖੋ ਕਿਵੇਂ ਪਾਣੀ ਭਰ ਗਿਆ ਹੈ ਗਲੀਆਂ ਦੇ ਵਿੱਚ, ਦੇਖ ਸਕਦੇ ਹੋ। ਸਵੇਰ ਦਾ ਵੇਲਾ, ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸੋ ਜੋ ਬਾਰਿਸ਼ ਹੈ, ਦੇਖੋ ਕਿਵੇਂ ਕਾਫੀ ਬਾਰਿਸ਼ ਹੋ ਰਹੀ ਹੈ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਬਾਰਿਸ਼ ਵੀ ਕਾਫੀ ਹੋ ਰਹੀ ਹੈ। ਸੋ ਦੇਖੋ ਕਿਵੇਂ ਸੜਕਾਂ ਦੇ ਵਿੱਚ ਪਾਣੀ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਸੋ ਦੇਖ ਲਓ, ਦੇਖੋ ਕਿੰਨਾ ਕਿੰਨਾ ਪਾਣੀ, ਮੋਟਰਸਾਈਕਲ ਤੋਂ ਦੇਖ ਕੇ ਪਤਾ ਲੱਗਦਾ ਕਿ ਕਿੰਨਾ ਪਾਣੀ ਹੈ। ਇੱਧਰਲੇ ਪਾਸੇ ਜ਼ਿਆਦਾ ਹੈ, ਸੋ ਬਾਹਰ ਜਾ ਕੇ ਨਹੀਂ ਦਿਖਾ ਸਕਦੇ ਕਿਉਂਕਿ ਬਾਰਿਸ਼ ਹੀ ਕਾਫੀ ਤੇਜ਼ ਹੋ ਰਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਗੁਰੂ ਘਰ ਦੇ ਕਰੋ ਦਰਸ਼ਨ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਪਹਿਲੀ ਤਰੀਕ ਹੈ। ਸੋ ਜੈ ਗੁਰਦੇਵ ਲਿਖ ਕੇ ਜ਼ਰੂਰ ਅੰਮ੍ਰਿਤ ਵੇਲੇ ਹਾਜ਼ਰੀ ਲਗਵਾਓ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਓ, ਅਰਦਾਸ ਬੇਨਤੀ ਕਰੀਏ ਕਿ ਇਹ ਮਹੀਨਾ ਸਾਰੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ ਕਿਵੇਂ ਪਾਣੀ ਕਾਫੀ ਭਰ ਚੁੱਕਾ ਹੈ। ਸੋ ਦੇਖੋ ਇਹ ਪਹਿਲਾ ਪੌਡਾ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ। 1, 2, 3 ਤੇ ਤਕਰੀਬਨ ਗਲੀ ਦੇ ਵਿੱਚ 1 ਫੁੱਟ ਤੱਕ ਪਾਣੀ ਭਰ ਚੁੱਕਾ ਹੈ।
ਸੋ ਗਲੀ ਦੇ ਵਿੱਚ ਤਕਰੀਬਨ 1 ਫੁੱਟ ਦੇ ਪਾਣੀ ਭਰ ਚੁੱਕਾ ਹੈ। ਸੋ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਅੱਜ ਸਵੇਰੇ ਸਵੇਰੇ ਬਾਰਿਸ਼ ਨੇ ਗਲੀਆਂ ਦੇ ਵਿੱਚ ਪਾਣੀ ਹੀ ਪਾਣੀ ਕਰ ਦਿੱਤਾ ਹੈ। ਸੋ ਦੇਖੋ, ਜੈ ਗੁਰਦੇਵ, ਧੰਨ ਗੁਰਦੇਵ ਜੀ।